ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ 50,000 ਹੋਰ ਅਸਾਮੀਆਂ ਦਾ ਐਲਾਨ ਕੀਤਾ ਹੈ। ਕਿਸ ਕਿਸ ਮਹਿਕਮੇ ਦੇ ਵਿੱਚ ਜੋ ਇਹ ਅਸਾਮੀਆਂ ਭਰੀਆਂ ਜਾਣਗੀਆਂ, ਕਦੋਂ ਤੱਕ ਇਹਨਾਂ ਦੇ ਨੋਟੀਫਿਕੇਸ਼ਨ ਜਾਰੀ ਹੋ ਜਾਣਗੇ, ਕਦੋਂ ਤੱਕ ਇਹਨਾਂ ਦਾ ਟੈਸਟ ਹੋਵੇਗਾ ਤੇ ਕਦੋਂ ਇਹਨਾਂ ਨੂੰ ਜੁਆਇਨ ਲੈਟਰਾਂ ਮਿਲਣਗੀਆਂ, ਇਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਤੁਹਾਨੂੰ ਜੋ ਕਿ ਸਾਰੇ ਮਹਿਕਮਿਆਂ ਦੇ ਵਿੱਚ ਜੋ ਪੋਸਟਾਂ ਭਰੀਆਂ ਜਾਣੀਆਂ ਨੇ, ਜੋ ਅੱਜ ਕੈਬਨਿਟ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ, ਮੁੱਖ ਮੰਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅਸੀਂ ਪੂਰਾ ਸ਼ਡਿਊਲ ਤਿਆਰ ਕਰ ਲਿਆ। 2025 ਦੇ ਵਿੱਚ 50,000 ਹੋਰ ਅਸਾਮੀਆਂ ਭਰਨ ਦਾ ਟੀਚਾ ਹੈ ਸਾਡਾ, ਜੋ ਕਿ 1 ਲੱਖ ਸਰਕਾਰੀ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ। ਨੌਜਵਾਨਾਂ ਨੂੰ ਟਿਫਨ ਵਾਲੇ ਡੱਬੇ ਜਿਹੜੇ ਹੱਥ ਵਿੱਚ ਫੜਾ ਕੇ ਟਿਫਨ ਤੇ ਉਹਨਾਂ ਨੂੰ ਕੰਮ 'ਤੇ ਭੇਜਣ ਦਾ ਵਾਅਦਾ ਕੀਤਾ ਸੀ, ਉਹ ਅੱਜ ਵਾਅਦਾ ਮੈਂ ਪੂਰਾ ਕਰਦਾ ਜਾ ਰਿਹਾ। ਜੋ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਸੀ, ਉਹ ਲਗਾਤਾਰ ਆਖਰੀ ਸਾਲ ਦੇ ਵਿੱਚ ਜੋ ਪੋਸਟਾਂ ਜਾਂ ਅਸਾਮੀਆਂ ਕੱਢਦੀਆਂ ਸੀ ਤੇ ਫਿਰ ਉਹ ਵੀ ਅਸਾਮੀਆਂ ਪੂਰੀ ਤਰ੍ਹਾਂ ਭਰੀਆਂ ਨਹੀਂ ਜਾਂਦੀਆਂ ਸੀ, ਉਹ ਅਸਾਮੀਆਂ ਵੀ ਕੋਰਟ ਦੇ ਵਿੱਚ ਚਲੀਆਂ ਜਾਂਦੀਆਂ ਸੀ ਔਰ ਕੋਰਟ ਦੇ ਵਿੱਚ ਉਹ ਅਸਾਮੀਆਂ ਖਤਮ ਕਰਤੀਆਂ ਜਾਂਦੀਆਂ ਸੀ। ਸੋ ਨੌਜਵਾਨਾਂ ਨੂੰ ਜਿਹੜਾ ਕਿ ਇੱਕ ਆਸ ਸੀਗੀ ਪੰਜਾਬ ਦੀ ਇਸ ਨਵੀਂ ਸਰਕਾਰ 'ਤੇ, ਉਹ ਆਸ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਵੱਡਾ ਐਲਾਨ ਕੀਤਾ ਹੈ ਕਿ ਮੈਂ ਪਿਛਲੇ 3 ਸਾਲਾਂ ਦੇ ਵਿੱਚ 51,000 ਦੀਆਂ ਨੌਕਰੀਆਂ ਨੌਜਵਾਨਾਂ ਨੂੰ ਦੇ ਚੁੱਕਾ ਤੇ ਹੁਣ ਅਗਲੇ ਇਸ ਸਾਲ ਦੇ ਵਿੱਚ 50,000 ਹੋਰ ਨੌਕਰੀਆਂ ਦੇਣ ਦਾ ਜੋ ਟੀਚਾ ਅੱਜ ਮਿੱਥਿਆ ਹੈ। ਸੋ ਨੌਜਵਾਨਾਂ ਨੂੰ ਜੋ ਸਰਕਾਰੀ ਨੌਕਰੀਆਂ ਦੇਣਾ, ਇਹ ਮੇਰਾ ਪਹਿਲਾ ਫਰਜ਼ ਹੈ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਜੋ ਵਿਦੇਸ਼ ਨੂੰ ਜਾ ਰਹੇ ਨੇ, ਉਹਨਾਂ ਨੂੰ ਵਿਦੇਸ਼ ਤੋਂ ਰੋਕਾਂ, ਪੰਜਾਬ ਵਿੱਚ ਹੀ ਉਹਨਾਂ ਨੂੰ ਰੁਜ਼ਗਾਰ ਦੇਵਾਂ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੂਬੇ ਨੇ ਜੋ 3 ਸਾਲਾਂ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਕੋਈ ਵੀ ਜਿਹੜੀ ਉਹ ਨੌਕਰੀ ਕੋਰਟ ਵਿੱਚ ਨਹੀਂ ਗਈ, ਜਦੋਂ ਕਿ ਇਸ ਤੋਂ ਪਹਿਲਾਂ ਜਿੰਨੀਆਂ ਵੀ ਅਸਾਮੀਆਂ ਨਿਕਲਦੀਆਂ ਸੀ, ਉਹ ਕੋਰਟ ਦੇ ਵਿੱਚ ਚਲੀਆਂ ਜਾਂਦੀਆਂ ਸੀ। ਸੋ ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਹੈ ਕਿ ਇੱਕ ਵੀ ਜਿਹੜੀ ਨੌਕਰੀ ਜਿਹੜੀ ਅਸੀਂ ਕਰੀਆਂ ਨੇ, ਉਹ ਪਾਰਦਰਸ਼ੀ ਢੰਗ ਨਾਲ ਹੋਈਆਂ ਨੇ ਔਰ ਬਿਲਕੁਲ ਬਿਨਾਂ ਰਿਸ਼ਵਤ ਤੋਂ ਉਹ ਨੌਕਰੀਆਂ ਜਿਹੜੀਆਂ ਨੇ ਪੂਰੀਆਂ ਹੋਈਆਂ ਨੇ। ਸੋ ਨੌਜਵਾਨਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ, ਜੋ ਕਿ ਪਹਿਲੀਆਂ ਸਰਕਾਰਾਂ ਆਪਣਾ ਭਾਈ ਭਤੀਜਾਵਾਦ ਹੀ ਪਾਲਦੀਆਂ ਰਹੀਆਂ ਨੇ, ਜੋ ਕਿ MLA ਮੰਤਰੀ ਹੁੰਦੇ ਸੀ, ਉਹਨਾਂ ਦੇ ਹੀ ਅੱਗੇ ਜਿਹੜੇ ਰਿਸ਼ਤੇਦਾਰ ਨੌਕਰੀਆਂ ਲੱਗਦੇ ਸੀ ਜਾਂ ਉਹ MLA ਬਹੁਤ ਮੋਟੀਆਂ ਰਕਮਾਂ ਲੈ ਕੇ ਨੌਕਰੀਆਂ ਦਿੰਦੇ ਸੀ, ਮੰਤਰੀ ਬਹੁਤ ਮੋਟੀਆਂ ਨੌਕਰੀਆਂ ਦੇਣ ਲੱਗਿਆਂ ਰਕਮਾਂ ਲੈਂਦੇ ਸੀ। ਸੋ ਕਾਂਗਰਸ ਸਰਕਾਰ ਤੇ ਅਕਾਲੀ ਸਰਕਾਰ ਦੇ ਵਿੱਚ ਜੋ ਇਹ ਸਿਲਸਿਲਾ ਲਗਾਤਾਰ ਜਾਰੀ ਸੀ, ਸੋ ਇਸ ਨੂੰ ਜਿਹੜਾ ਕਿ ਹੁਣ ਇਹ ਸਿਲਸਿਲਾ ਬੰਦ ਕਰਕੇ ਮੈਂ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਇਹ ਪਹਿਲੀ ਜਿਹੜੀ ਆਸ ਸੀ ਮੇਰੀ, ਇਹ ਮੈਂ ਕੀਤੀ ਹੈ। ਸੋ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਟਿਫਨ ਸੌਂਪਣਾ ਚਾਹੁੰਦਾ ਸੀ ਔਰ ਰੰਗਲਾ ਪੰਜਾਬ ਇਹ ਨੌਜਵਾਨ ਬਣਾ ਸਕਦੇ ਨੇ, ਜੋ ਕਿ ਉਹਨਾਂ ਨੂੰ ਨਸ਼ਿਆਂ ਵਾਲੇ ਪਾਸੋਂ ਹਟਾ ਕੇ ਉਹਨਾਂ ਨੂੰ ਚੰਗੇ ਕੰਮ 'ਤੇ ਲਾਉਣਾ ਮੇਰਾ ਪਹਿਲਾ ਫਰਜ਼ ਹੈ। ਸੋ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਜੋ ਸੂਬੇ ਦੇ ਮੁੱਖ ਮੰਤਰੀ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਦੱਸਿਆ ਕਿ ਜਿਹੜੇ ਨੌਜਵਾਨਾਂ ਨੂੰ ਨੌਕਰੀ ਮਿਲ ਜਾਂਦੀ ਹੈ, ਉਹ ਨੌਜਵਾਨ ਦਾ ਪੂਰਾ ਪਰਿਵਾਰ ਅਤੇ ਆਉਣ ਵਾਲਾ ਪੂਰਾ ਸਮਾਂ, ਭਵਿੱਖ ਜਿਹੜਾ ਕਿ ਉਸਦਾ ਉਜਵਲ ਹੋ ਜਾਂਦਾ ਹੈ। ਸੋ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਹਰੇਕ ਘਰ ਦੇ ਵਿੱਚ ਇੱਕ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ, ਜਿਸ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਨੇ ਜੋ ਬਜਟ ਸੈਸ਼ਨ ਦੇ ਵਿੱਚ ਇਹ ਐਲਾਨ ਕੀਤਾ ਕਿ 2025 ਦੇ ਵਿੱਚ ਵਿੱਚ 50 ਹਜਾਰ ਹੋਰ ਨੌਕਰੀਆਂ ਪੰਜਾਬ ਪੁਲਿਸ ਨਾਲ ਨਾਲ ਜੋ ਸਿਵਲ ਮਹਿਕਮੇ ਨੇ, ਉਹਨਾਂ ਦੇ ਵਿੱਚ ਵੀ ਜਿਵੇਂ ਜਿਵੇਂ ਪੋਸਟਾਂ ਖਾਲੀ ਹੋ ਰਹੀਆਂ ਨੇ, ਉਹ ਸਾਰੀਆਂ ਪੋਸਟਾਂ ਜਿਹੜੀਆਂ ਨੇ ਇਸੇ ਸਾਲ ਦੇ ਵਿੱਚ ਭਰੀਆਂ ਜਾਣਗੀਆਂ। ਸੋ ਹੁਣ ਇਸ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਹੋਣੇ ਸ਼ੁਰੂ ਹੋ ਜਾਣਗੇ ਔਰ ਉਸ ਤੋਂ ਬਾਅਦ ਟੈਸਟ ਹੋਣਗੇ ਔਰ ਟੈਸਟਾਂ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਕਿ ਅਪੁਆਇੰਟਮੈਂਟ ਲੈਟਰਾਂ ਦਿੱਤੀਆਂ ਜਾਣਗੀਆਂ। ਬਿਲਕੁਲ ਪਾਰਦਰਸ਼ੀ ਢੰਗ ਨਾਲ ਇਹ ਨੌਕਰੀਆਂ ਦੇਣ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਸੋ ਪੰਜਾਬ ਸਰਕਾਰ, CM ਭਗਵੰਤ ਮਾਨ ਨੌਜਵਾਨਾਂ ਨੂੰ ਲੈ ਕੇ ਬਹੁਤ ਤਰ੍ਹਾਂ ਜਿਹੜੇ ਸੁਪਨੇ ਨੇ ਜਿਹੜੇ ਨੌਜਵਾਨਾਂ ਦੇ, ਉਹਨਾਂ ਨੂੰ ਪੂਰੇ ਕਰਨ ਲੱਗੇ ਹੋਏ ਨੇ।